ਕਿੱਥੇ ਤੱਕ ਕਰਨਲ ਸਾਹਿਬ ਨੂੰ ਇਨਸਾਫ ਮਿਲਣ ਦੀ ਗੱਲ ਕਹੀ ਜਾ ਰਹੀ ਆ। ਕਰਨ ਮਾਮਲੇ ਦੇ ਵਿੱਚ ਧਰਨਾ ਵੀ ਲੱਗਿਆ ਕਿ ਕਹਿੰਦੇ ਸੀ ਕਿ ਇਨਸਾਫ ਮਿਲੂਗਾ। ਮੈਨੂੰ ਲੱਗਦਾ ਕਿ ਜਿਹੜਾ ਹੁਣ ਨਵਾਂ ਹੀ ਮੋੜ ਕੱਟ ਲਿਆ ਇਸ ਦਾ ਜਿਹੜਾ ਮਾਮਲੇ ਨੇ, ਇਹਦੇ ਵਿੱਚ ਹੋਰ ਵੱਡੇ ਵੱਡੇ ਲੋਕ ਸ਼ਾਮਲ ਹੋ ਗਏ ਨੇ। ਹੁਣ ਕਰਨਲ ਸਾਹਿਬ ਦੀ ਜਿਹੜੀ ਪਤਨੀ ਆ ਰਿਤੂ ਬਾਠ ਉੱਤੇ ਜਿਹੜਾ ਵੱਡੇ ਸਵਾਲ ਖੜੇ ਕਰ ਦਿੱਤੇ ਆ ਲੋਕਾਂ ਵੱਲੋਂ। ਇਹ ਕਿਹਾ ਜਾ ਰਿਹਾ ਕਿ ਕਰਨਲ ਦੀ ਪਤਨੀ ਆਰਬੀ, ਆਈਬੀ ਤੇ RAW ਦੀ ਏਜੰਟ ਆ, ਏਜੰਸੀ ਯਾਨੀ ਕਿ ਭਾਰਤ ਦੀਆਂ ਏਜੰਸੀਆਂ ਦੀ ਏਜੰਟ ਦੱਸਿਆ ਜਾ ਰਿਹਾ। ਬੀਬੀ ਬਾਠ ਨੂੰ ਵੱਡੇ ਸਵਾਲ ਖੜੇ ਹੋ ਗਏ ਨੇ ਤੇ ਪੂਰੀ ਵੀਡੀਓ ਸ਼ੇਅਰ ਕਰ ਦਿਓ ਦਬ ਕੇ, ਤੁਹਾਨੂੰ ਕੱਲੀ ਕੱਲੀ ਗੱਲ ਸੁਣਾਉਣੇ ਆ। ਤੇ ਇੱਥੋਂ ਤੱਕ ਕਿ ਇਹ ਵੀ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਸੂਤਰਾਂ ਤੋਂ ਕਿ ਜਿਹੜਾ ਕਿ ਪੁਲਿਸ ਵਾਲਿਆਂ ਦੇ ਹੱਕ ਦੇ ਵਿੱਚ ਵੀ ਵੱਡਾ ਧਰਨਾ ਲੱਗ ਸਕਦਾਗਾ। ਹੁਣ ਦੇਖਦੇ ਹਾਂ ਕਿ ਸਥਿਤੀ ਜਿਹੜੀ ਹੋਰ ਵੀ ਤਣਾਅਪੂਰਨ ਜਿਹੜੀ ਬਣਦੀ ਦਿਖਾਈ ਦੇ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੇਰਾਂ ਮਾਰਚ ਦੀ ਘਟਨਾ ਜੋ ਕਿ ਕਰਨਲ ਮਾਮਲੇ ਦਾ ਜਿਹੜਾ ਜਸਵਿੰਦਰ ਸਿੰਘ ਕਰਨਲ ਅਤੇ ਉਹਨਾਂ ਦਾ ਬੇਟਾ ਗਾ ਜਿਹੜਾ ਢਾਬੇ ਤੇ ਉਹਨਾਂ ਦੀ ਜਿਹੜੀ ਬਾਰਾਂ ਪੁਲਿਸ ਮੁਲਾਜ਼ਮਾਂ ਨੇ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਕੀਤੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਸਾਰੀ ਸੱਚਾਈ ਦਾ ਪਤਾ ਹੈਗਾ ਕਿ ਉਹ ਪੁਲਿਸ ਮੁਲਾਜ਼ਮਾਂ ਇੱਕ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਕੇ ਆਏ ਤੇ ਆਉਣ ਸਾਰ ਜਿਹੜਾ ਕਿ ਕਰਨਲ ਨੂੰ ਤੇ ਉਹਦੇ ਮੁੰਡੇ ਨੂੰ ਜਿਹੜਾ ਢਾਹ ਲਿਆ ਕਿ ਉਹਨਾਂ ਦੇ ਉੱਤੇ ਜਿਹੜੀਆਂ ਤਸ਼ੱਦਦ ਕੀਤਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਲੋਕ ਇਹ ਪਸ਼ੂਆਂ ਉੱਤੇ ਤਸ਼ੱਦਦ ਵੀ ਨਹੀਂ ਕਰਦੇ ਜਿਹੜਾ ਉਹਨਾਂ ਦੇ ਬੇਟੇ ਤੇ ਕਰਨਲ ਤੇ ਹੋਇਆ ਬਾਰਾਂ ਪੁਲਿਸ ਅਫਸਰਾਂ ਨੇ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਜੋ ਸਾਰਾ ਸਮਾਨ ਸੀ, ਮੋਬਾਈਲ ਤੇ ਸਾਰਾ ਕੁਝ ਪੁਲਿਸ ਨੇ ਆਪਦੇ ਹਵਾਲੇ ਕਰ ਲਿਆ। ਤੇ ਇਸ ਤੋਂ ਬਾਅਦ ਜਿਹੜਾ ਧਰਨਾ ਵੀ ਲੱਗਿਆ, ਧਰਨੇ ਮੁਜ਼ਾਹਰੇ ਹੋਏ ਤੇ ਫੌਜ ਦੇ ਬੜੇ ਵੱਡੇ ਕਰਨਲ, ਫੌਜ ਦੇ ਸੈਨਿਕ ਅਫਸਰ, ਹੁਣ ਧਰਨਾ ਵੀ ਲੱਗਿਆਗਾ, ਧਰਨੇ ਤੇ ਬੈਠੇ ਆ ਡੀਸੀ ਦੇ, ਐਸਐਸਪੀ ਦੇ, ਜਾਣੀ ਕਿ ਆਪਾਂ ਇਹ ਕਹਦੇ ਕਿ ਆਈ ਤੱਕ ਜਿਹੜਾ ਸਾਰਾ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ। ਰਾਜਪਾਲ ਨੂੰ ਵੀ ਮਿਲੇ ਨੇ ਇਸ ਸੰਬੰਧ ਦੇ ਵਿੱਚ ਤੇ ਇਹ ਕਿਹਾ ਗਿਆ ਕਿ ਕਰਨ ਨੂੰ ਜਿਹੜਾ ਕਿ ਇਨਸਾਫ ਦਵਾਇਆ ਜਾਏਗਾ। ਦੂਸਰੇ ਪਾਸੇ ਕਿ ਉਹ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਹਾਈ ਕੋਰਟ ਵਿੱਚ ਪੁੱਜ ਗਏ ਕਿ ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਸਾਡੀ ਸੁਣਵਾਈ ਨਹੀਂ ਹੋਈ। ਹੁਣ ਇੱਕ ਹੋਰ ਵੱਡਾ ਖੁਲਾਸਾ ਆਪਾਂ ਇਹ ਕਹਿ ਦਈਏ ਕਿ ਨਵੀਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ। ਹੁਣ ਲੱਖਾ ਸਿਧਾਣਾ, ਤੁਹਾਨੂੰ ਇਹ ਤਾਂ ਸਾਰਾ ਪਤਾ ਹੀ ਆ ਕਿ ਲੱਖਾ ਸਿਧਾਣਾ ਕੋਈ ਮੁਹਤਾਜ ਨਹੀਂ ਕਿਸੇ ਦਾ ਕਹਿਣ ਦਾ, ਕਿ ਸਾਰਿਆਂ ਨੂੰ ਪਤਾ ਕਿ ਲੱਖਾ ਸਿਧਾਣਾ ਕੌਣ ਆ। ਹੁਣ ਲੱਖੇ ਸਿਧਾਣੇ ਨੇ ਕਰਨਲ ਦੀ ਪਤਨੀ ਰਿਤੂ ਬਾਠ ਉੱਤੇ ਜਿਹੜੇ ਵੱਡੇ ਸਵਾਲ ਚੁੱਕ ਦਿੱਤੇ ਨੇ।
ਜਾਣੀ ਕਿ ਕੀ ਸਵਾਲ ਚੁੱਕੇ ਨੇ, ਉਹ ਤੁਹਾਨੂੰ ਦੱਸਦੇ ਆ। ਲੱਖੇ ਸਿਧਾਣੇ ਨੇ ਕਿਹਾ ਕਿ ਬਠਿੰਡੇ ਦੇ ਵਿੱਚ ਇੱਕ ਕਤਲ ਹੁੰਦਾਗਾ ਕਰੀਬ ਦੋ ਸਾਲ ਪਹਿਲਾਂ, ਮੇਲਾ ਰਾਮ ਦਾ ਕਤਲ ਹੁੰਦਾ ਤੇ ਉੱਥੇ ਜਿਹੜਾ ਧਰਨਾ ਲੱਗਦਾਗਾ, ਮੁਜ਼ਾਹਰੇ ਹੁੰਦੇ ਆ ਤੇ ਉੱਥੇ ਜਿਹੜੇ ਐਮਐਲਏ ਬਲਕਾਰ ਸਿੱਧੂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਹਨੂਮਾਨ ਵਿਖੇ, ਜਿਹੜਾ ਜਿੱਥੇ ਹਨੂਮਾਨ ਚੌਂਕ ਆ, ਉੱਥੇ ਧਰਨਾ ਲੱਗ ਜਾਂਦਾਗਾ। ਪੂਰਾ ਦਿਨ ਧਰਨਾ ਰਿਹਾ। ਲੱਖਾ ਸਿਧਾਣਾ ਕਹਿੰਦਾ ਉੱਥੇ ਇੱਕ ਇਹ ਬੀਬੀ ਆਈ ਜਿਹਦਾ ਨਾਮ ਰਿਤੂ ਬਾਠ ਆ। ਦੱਸਿਆ ਜਾ ਰਿਹਾ ਕਿ ਕਹਿੰਦੀ ਜਿਹੜੀ ਕਿ ਕਰਨਲ ਦੀ ਪਤਨੀ ਆ, ਇਹਦੀ ਉਹਨੇ ਫੋਟੋਆਂ ਵੀ ਵਾਇਰਲ ਕੀਤੀਆਂ ਉਸ ਧਰਨੇ ਦੇ ਵਿੱਚ ਤੇ ਵੀਡੀਓ ਵੀ ਵਾਇਰਲ ਕੀਤੀਆਂ। ਕਹਿੰਦਾ ਇਹ ਬੀਬੀ ਆਈ, ਲੱਖਾ ਸਿਧਾਣਾ ਕਹਿੰਦਾ, ਤੇ ਬੀਬੀ ਨੇ ਆ ਕੇ ਐਸਐਸਪੀ ਦੇ ਨਾਲ ਅਤੇ ਡੀਸੀ ਦੇ ਨਾਲ ਅਤੇ ਹੋਰ ਉੱਚ ਅਹੁਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਦੇ ਨਾਲ ਕਹਿੰਦੇ ਗੱਲਬਾਤ ਕੀਤੀ। ਤੇ ਇਹ ਗੱਲਬਾਤ ਕਰਕੇ ਕਹਿੰਦੀ ਲੱਖਾ ਸਿਧਾਣਾ ਦੱਸਦਾ ਕਿ ਇਹ ਬੀਬੀ ਕਹਿੰਦੀ ਹੈ ਕਿ ਮੈਂ ਮੇਲਾ ਰਾਮ ਦੀ ਭੈਣ ਆ, ਕਿ ਮੇਲੇ ਰਾਮ ਦਾ ਜਿਹੜਾ ਗੋਲੀਆਂ ਮਾਰ ਕੇ ਉੱਥੇ ਕਤਲ ਕੀਤਾ ਗਿਆ ਸੀ। ਤੇ ਲੱਖਾ ਸਿਧਾਣਾ ਕਹਿੰਦਾ ਅਸੀਂ ਇਹ ਸੋਚਿਆ ਸੀ ਕਿ ਜਿਹੜਾ ਲਗਾਤਾਰ ਧਰਨਾ ਲਾਵਾਂਗੇ, ਪਰ ਕਹਿੰਦਾ ਇਹ ਰਿਤੂ ਬਾਠ ਆਈ ਉੱਥੇ, ਕਹਿੰਦੀ ਮੈਂ ਮੇਲੇ ਰਾਮ ਦੀ ਭੈਣ ਆ, ਤੇ ਜਿਹੜਾ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਇਹਨੇ ਧਰਨਾ ਚੁਕਾ ਦਿੱਤਾ ਤੇ ਆ ਮੁੜ ਕੇ ਕਹਿੰਦਾ ਅੱਜ ਤੱਕ ਦਿਸੀ ਨਹੀਂ। ਲੱਖਾ ਸਿਧਾਣੇ ਨੇ ਇਹ ਗੱਲ ਕਹੀ ਆ ਕਿ ਜਿਹੜੀ ਇਹ ਬੀਬੀ ਆ ਕਰਨਲ ਬਾਠ ਦੀ ਘਰਵਾਲੀ, ਇਹਦਾ RAW ਏਜੰਸੀ ਅਤੇ ਆਈਬੀ ਏਜੰਸੀ ਦੀ ਜਿਹੜੀ ਏਜੰਟ ਆ, ਇੱਥੋਂ ਤੱਕ ਗੱਲ ਕਹਿ ਦਿੱਤੀ ਆ ਲੱਖੇ ਸਿਧਾਣੇ ਨੇ। ਪਰ ਮੈਂ ਤੁਹਾਨੂੰ ਉਹ ਵੀਡੀਓ ਵੀ ਸੁਣਾਉਣਾ, ਲੱਖੇ ਸਿਧਾਣੇ ਦੀ ਗੱਲਬਾਤ ਵੀ ਸੁਣਾਉਣਾ। ਉਹ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਗੱਲ ਕਰ ਲਈਏ ਕਿ ਲੱਖਾ ਸਿਧਾਣਾ, ਚਲੋ ਠੀਕ ਆ ਕਿ ਭਾਈ ਇਹਨੇ ਕਹਿ ਦਿੱਤਾ ਹੋਊਗਾ ਕਿ ਮੈਂ ਉਹਦੀ ਭੈਣ ਆ ਜਾਂ ਜੋ ਵੀ ਆ, ਉਹ ਤੁਹਾਡਾ ਮਾਮਲਾ ਦੋ ਸਾਲਾਂ ਦਾ, ਉਹਦੇ ਵਿੱਚ ਮੈਨੂੰ ਨਹੀਂ ਪਤਾ ਜੋ ਕੁਝ ਹੋਇਆ ਕਿ ਕੀ ਨਾ ਹੋਇਆ। ਪਰ ਲੱਖਾ ਸਿਧਾਣਾ ਜੀ, ਜੇਕਰ ਇਹ ਬੀਬੀ RAW ਦੀ ਜਿਹੜੀ ਏਜੰਟ ਹੁੰਦੀ, ਏਜੰਸੀ ਦੀ ਏਜੰਟ ਹੁੰਦੀ, ਆਈਬੀ ਦੀ ਏਜੰਟ ਹੁੰਦੀ, ਤਾਂ ਕਰਨ ਮਾਮਲੇ ਦੇ ਵਿੱਚ ਹੁਣ ਬਾਰਾਂ ਪੁਲਿਸ ਵਾਲੇ ਹੁਣ ਨੂੰ ਟੰਗੇ ਹੁੰਦੇ। ਹੁਣ ਲੱਖਾ ਸਿਧਾਣਾ ਕਹਿ ਰਿਹਾ ਕਿ ਗ੍ਰਹਿ ਮੰਤਰੀ ਦੇ ਨਾਲ ਇਹਦੇ ਚੰਗੇ ਰਿਲੇਸ਼ਨ ਨੇ, ਨੇ ਕਿਹਾਗਾ ਕਿ ਸਾਡੇ ਨਾਲ ਗ੍ਰਹਿ ਮੰਤਰੀ ਆ, ਸਾਡੇ ਨਾਲ ਉੱਚੋ ਜਿਹੜੇ ਬੜੇ ਬੜੇ ਸਾਡੇ ਨਾਲ RAW ਦੇ ਆ। ਦੇਖੋ, ਇਹ ਪਤਾ ਨਹੀਂ ਵੀ ਕਿਹਾ ਜਾਂ ਨਾ ਕਿਹਾ, ਉਹਦੇ ਕੋਲੇ ਉਹ ਕਹਿੰਦਾ ਮੇਰੇ ਕੋਲ ਵੀਡੀਓ ਹੈਗੀਆਂ ਤੇ ਉਹ ਦੇਖਦੇ ਆ ਕਿ ਉਹ ਵੀਡੀਓ ਜਨਤਕ ਕਰਦਾ। ਪਰ ਹੁਣ ਵੱਡਾ ਸਵਾਲ ਬਣ ਗਿਆ, ਇਹ ਵੱਡੇ ਸਵਾਲ ਚੁੱਕੇ ਆ ਲੱਖੇ ਸਿਧਾਣੇ ਨੇ ਕਿ ਜਿਹੜਾ ਕਰਨਲ ਦੀ ਬਾਠ ਦੀ, ਜਸਵਿੰਦਰ ਬਾਠ ਦੀ ਜਿਹੜੀ ਘਰਵਾਲੀ ਆ ਰਿਤੂ ਬਾਠ, ਹੁਣ ਇਹ ਕਹਿ ਦੇਣਾ ਕਿ RAW ਦੀ ਜਿਹੜੀ RAW ਜਿਹੜੀ ਏਜੰਸੀ ਆ ਭਾਰਤ ਦੀ, RAW ਅਤੇ ਆਈਬੀ, ਹੁਣ ਜੇਕਰ ਉਹਦੀ ਏਜੰਟ ਹੁੰਦੀ ਤਾਂ ਇਹ ਦੱਸੋ ਕਿ ਕੀ ਇਹ ਆਪਣਾ ਘਰ ਵਾਲਾ ਜਾਂ ਆਪਣਾ ਮੁੰਡਾ ਕੀ ਇਹਨਾਂ ਨੇ ਉਸ ਉਹਨਾਂ ਦੇ ਥਰੂ ਕਟਾ ਦਿੱਤਾ, ਉਹਨਾਂ ਤੋਂ ਕਟਵਾਇਆ? ਇਹ ਕੁੱਟਿਆ ਤਾਂ ਪੰਜਾਬ ਪੁਲਿਸ ਨੇ ਆ। ਜੇਕਰ ਏਜੰਸੀਆਂ ਦੇ ਹੁੰਦੀ ਤਾਂ ਹੁਣ ਨੂੰ ਤਾਂ ਕਦੋਂ ਦੇ ਉਹ ਪੁਲਿਸ ਵਾਲੇ ਟੰਗੇ ਹੁੰਦੇ, ਖਤਮ ਕੀਤੇ ਹੁੰਦੇ। ਇਹ ਵੀ ਵੱਡਾ ਸਵਾਲ ਆ ਇੱਥੇ ਸੋਚਣ ਵਾਲਾ। ਠੀਕ ਆ ਕਿ ਲੱਖੇ ਸਿਧਾਣੇ ਦੇ ਆਪਣੇ ਵਿਊ ਆ, ਹਰ ਇੱਕ ਦੇ ਆਪਣੇ ਆਪਣੇ ਵਿਊ ਹੁੰਦੇ ਆ, ਹਰੇਕ ਦਾ ਕਹਿਣਾ। ਚਲੋ ਲੱਖੇ ਸਿਧਾਣੇ ਨੇ ਜੋ ਗੱਲ ਉਹਦੇ ਨਾਲ ਹੋਈ ਆ ਜਾਂ ਕਹੀ ਆ, ਉਹਦਾ ਉਹਨੂੰ ਪਤਾਗਾ ਤੇ ਤੁਹਾਨੂੰ ਉਹ ਗੱਲ ਵੀ ਸੁਣਾਉਣੇ ਆ ਲੱਖੇ ਸਿਧਾਣੇ ਦੀ। ਪਰ ਇੱਥੇ ਵੱਡੇ ਸਵਾਲ ਇਹ ਖੜਾ ਹੁੰਦਾਗਾ ਕਿ ਕਰ ਜੇਕਰ ਇਹ ਏਜੰਟ ਆ RAW ਦੀ ਤਾਂ ਲੱਖਾ ਸਿਧਾਣਾ ਦੋ ਸਾਲ ਪਹਿਲਾਂ ਕਿਉਂ ਨਹੀਂ ਬੋਲਿਆ? ਫਿਰ ਲੱਖੇ ਸਿਧਾਣੇ ਨੇ ਕਿਹਾ ਕਿ ਦੋ ਉਸ ਦਿਨ ਦੀ ਇਹ ਜਿਹੜੀ ਬੀਬੀ ਆ ਜਿਹੜੀ ਕਿ ਇੱਕ ਲਾਪਤਾ ਹੋ ਗਈ, ਮੁੜ ਕੇ ਕਿਸੇ ਬੀਬੀ ਦਿਸੀ ਨਹੀਂ, ਅਚਾਨਕ ਕਹਿੰਦਾ ਉੱਥੇ ਪ੍ਰਗਟ ਹੋ ਗਈ ਤੇ ਮੁੜ ਕੇ ਅਲੋਪ ਹੋ ਗਈ, ਕਹਿੰਦਾ ਦੋ ਸਾਲਾਂ ਬਾਅਦ ਅੱਜ ਦਿਸੀ ਆ। ਅੱਜ ਉਹਨਾਂ ਦਾ ਭਾਈ ਪਤੀ ਕੁੱਟਿਆ ਗਿਆ, ਅੱਜ ਉਹਦਾ ਬੇਟਾ ਕੁੱਟਿਆ ਗਿਆ, ਉਹਨਾਂ ਦੇ ਸਿਰ ਪਾੜੇ ਗਏ ਪੁਲਿਸ ਪੁਲਿਸ ਵੱਲੋਂ। ਕੀ ਉਹ ਕੋਈ ਵੀ ਪਤਨੀ ਜਾਂ ਕਿਸੇ ਪਰਿਵਾਰ ਦਾ ਮੈਂਬਰ ਆ ਆਪਣੇ ਪਰਿਵਾਰ ਦੇ ਲਈ ਇਨਸਾਫ ਨਹੀਂ ਮੰਗ ਸਕਦਾ? ਹੁਣ ਤੁਸੀਂ ਜਿਸ ਤਰ੍ਹਾਂ ਪਹਿਲਾਂ ਦੀਪ ਸਿੱਧੂ ਤੇ ਟੈਗ ਲਾਇਆ ਸੀ ਕਿ ਏਜੰਸੀਆਂ ਦਾ ਬੰਦਾ ਜੀ ਇਹ, ਇਹ ਮੋਦੀ ਦਾ ਬੰਦਾ ਜੀ, ਇਹ ਇਹ ਸਣੀ ਦਿਓਲ ਦਾ ਬੰਦਾ, ਤੇ ਅੱਜ ਤੁਸੀਂ ਮੈਨੂੰ ਲੱਗਦਾ ਕਿ ਇਹ ਟੈਗ ਆ ਜਿਹੜਾ ਬੀਬੀ ਤੇ ਕਿਤੇ ਨਾ ਕਿਤੇ ਗਲਤ ਲਾ ਰਹੇ ਹੋ ਮੈਨੂੰ ਲੱਗਦਾ। ਦੇਖੋ ਹਰ ਇੱਕ ਦੀ ਸੋਚ ਆ, ਲੱਖੇ ਸਿਧਾਣੇ ਦੀ ਆਪਣੀ ਸੋਚ ਆ ਤੇ ਹੋਰ ਲੋਕਾਂ ਦੀ ਆਪਣੀ ਸੋਚ ਆ। ਤੇ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਆ, ਸਾਰਾ ਆਪਾਂ ਨਿਰਣਾ ਕੱਢਾਂਗੇ ਕਿ ਕੀ ਜਿਹੜੀ ਗੱਲਬਾਤ ਆ, ਕੀ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿਉਂਕਿ ਮੁੱਦਾ ਜਿਹੜਾ ਬੜਾ ਗੰਭੀਰ ਚੁੱਕਿਆ ਗਾ ਜਿਹੜਾ ਲੱਖੇ ਸਿਧਾਣੇ ਨੇ ਬੜੇ ਵੱਡੇ ਸਵਾਲ ਨੇ ਜਿਹੜੇ ਉਹ ਬੀਬੀ ਬਾਠ ਤੇ ਖੜੇ ਕਰ ਦਿੱਤੇ ਆ, ਰਿਤੂ ਬਾਠ ਤੇ, ਕਰਨਲ ਦੀ ਪਤਨੀ ਦੇ ਉੱਤੇ। ਤੇ ਹੁਣ ਲੱਗਦਾ ਕਿ ਲੱਖਾ ਸਿਧਾਣਾ ਪੁਲਿਸ ਦੇ ਹੱਕ ਵਿੱਚ ਧਰਨਾ ਲਾਊਗਾ। ਲੋਕਾਂ ਦਾ ਇਹ ਕਹਿਣਾ ਗਾ ਕਿ ਲੱਖਾ ਸਿਧਾਣਾ ਕੀ ਪੁਲਿਸ ਦੇ ਨਾਲ ਮਿਲ ਗਿਆ? ਹੁਣ ਲੋਕ ਤਾਂ ਇਹ ਵੀ ਕਹਿ ਰਹੇ ਆ ਕਿ ਲੱਖਾ ਸਿਧਾਣਾ ਆਮ ਆਦਮੀ ਪਾਰਟੀ ਨਾਲ ਮਿਲਿਆ ਹੋਇਆ, ਲੱਖੇ ਸਿਧਾਣੇ ਨੂੰ ਕਿਉਂ ਨਹੀਂ ਚੁੱਕਿਆ ਜਾ ਰਿਹਾ? ਅੰਮ੍ਰਿਤਪਾਲ ਨੂੰ ਚੁੱਕ ਲਿਆ, ਦੀਪ ਸਿੱਧੂ ਨੂੰ ਦਿੱਲੀ ਦੇ ਵਿੱਚ ਚੁੱਕ ਲਿਆ, ਲੱਖ ਰੁਪਇਆ ਇਨਾਮ ਦੀਪ ਸਿੱਧੂ ਦੇ ਦਿੱਤੇ ਸੀ, ਸਭ ਤੋਂ ਪਹਿਲਾਂ ਦੀਪ ਸਿੱਧੂ ਨੂੰ ਚੁੱਕਿਆ ਗਿਆ ਤੇ ਲੱਖੇ ਸਿਧਾਣੇ ਨੂੰ ਉੱਤੇ ਲੱਖ ਰੁਪਇਆ ਇਨਾਮ ਸੀ, ਲੱਖੇ ਸਿਧਾਣੇ ਨੂੰ ਕਿਉਂ ਨਹੀਂ ਫੜਿਆ ਗਿਆ? ਇਹ ਲੋਕਾਂ ਦੇ ਵੱਡੇ ਸਵਾਲ ਨੇ। ਲੱਖੇ ਸਿਧਾਣੇ ਉੱਤੇ ਵੀ ਸਵਾਲ ਉੱਠਦੇ ਨੇ ਕਿ ਲੱਖਾ ਸਿਧਾਣਾ ਵੀ ਏਜੰਸੀਆਂ ਦਾ ਬੰਦਾ ਹੈਗਾ, ਲੱਖਾ ਸਿਧਾਣਾ ਵੀ ਜਿਹੜਾ ਪੰਜਾਬ ਸਰਕਾਰ ਆ ਦੇ ਨਾਲ ਰਲਿਆ ਹੋਇਆ ਹੈਗਾ, ਇਹ ਵੀ ਲੱਖੇ ਸਿਧਾਣੇ ਉੱਤੇ ਜੇ ਸਵਾਲ ਉੱਠਦੇ ਨੇ। ਬੇਸ਼ੱਕ ਲੋਕ ਕੁਝ ਮਰਜ਼ੀ ਕਹੀ ਜਾਣ, ਪਰ ਬਹੁਤਾ ਮੈਂ ਇਹ ਬੋਲਣਾ ਨਹੀਂ ਚਾਹੁੰਦਾ ਸੀ, ਪਰ ਲੋਕਾਂ ਦੇ ਜਿਹੜਾ ਆਮ ਆਪਾਂ ਸੁਣਦੇ ਹਾਂ ਕਿ ਲੱਖਾ ਸਿਧਾਣਾ ਏਜੰਸੀਆਂ ਦਾ ਬੰਦਾ, ਇਸ ਕਰਕੇ ਉਹਨੂੰ ਫੜਿਆ ਨਹੀਂ ਜਾਂਦਾ, ਇਸ ਕਰਕੇ ਉਹਨੂੰ ਅੱਜ ਤੱਕ ਉਹਦੇ ਉੱਤੇ ਕੋਈ ਕੇਸ ਨਹੀਂ ਹੁੰਦਾ। ਲੱਖ ਰੁਪਈਆ ਜਿਹਦੇ ਸਿਰ ਉੱਤੇ ਇਨਾਮ ਹੋਵੇ, ਤੇ ਦਿੱਲੀ ਦੀ ਪੁਲਿਸ ਨੇ ਰਫਾ ਦਫਾ ਕਰ ਦਿੱਤਾ ਹੋਵੇ ਤੇ ਦੀਪ ਸਿੱਧੂ ਤੇ ਲੱਖ ਰੁਪਏ ਦਾ ਇਨਾਮ ਸੀ ਤੇ ਉਹਨੂੰ ਦੀਪ ਸਿੱਧੂ ਨੂੰ ਅੰਦਰ ਕਰ ਦਿੱਤਾ ਤੇ ਬਾਅਦ ਵਿੱਚ ਦੀਪ ਸਿੱਧੂ ਮਰਵਾ ਦਿੱਤਾ। ਤੇ ਲੱਖੇ ਸਿਧਾਣੇ ਦੇ ਨਾਲ ਦੇ ਹੋਰ ਕਿੰਨੇ ਗੈਂਗਸਟਰ ਹੋਏ ਨੇ, ਅੱਜ ਤੱਕ ਕੋਈ ਗੈਂਗਸਟਰ ਨਹੀਂ ਬਚਿਆ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੂੰ ਮਾਰਨਾ ਕੋਈ ਸੌ ਵੀ ਕੋਈ ਚੰਗਾ ਗਾ, ਮਾਰਨਾ ਬੰਦੇ ਦਾ ਬਹੁਤ ਵੱਡਾ ਪਾਪ ਆ। ਪਰ ਠੀਕ ਆ, ਜੇਕਰ ਤੁਹਾਨੂੰ ਲੱਗਦਾ ਕਿ ਉਹ ਬੰਦੇ ਉੱਤੇ ਕੋਈ ਕੇਸ ਆ, ਉਹਨੂੰ ਫੜ ਕੇ ਉਹਦੀ ਸਜ਼ਾ ਬਣਦੀ ਜਿਹੜੀ ਦਿੱਤੀ ਜਾ ਸਕਦੀ ਹੁੰਦੀ ਆ। ਇਹ ਵੱਡੇ ਸੋਚਣ ਵਾਲੇ ਸਵਾਲ ਨੇ। ਲੱਖਾ ਸਿਧਾਣਾ ਜੇਕਰ ਇਸ ਬੀਬੀ ਉੱਤੇ ਸਵਾਲ ਉਠਾ ਰਿਹਾ, ਲੱਖੇ ਸਿਧਾਣੇ ਉੱਪਰ ਇਸ ਤੋਂ ਦੋ ਚਾਰ ਸਾਲ ਪਹਿਲਾਂ ਸਵਾਲ ਉੱਠ ਰਹੇ ਨੇ ਵੀ ਇੱਕ ਗੈਂਗਸਟਰ ਹੋਵੇ ਤੇ ਚਲੋ ਉਹ ਦੁਨੀਆ ਉਹਨੇ ਛੱਡ ਦਿੱਤੀ, ਚਲੋ ਆਪਾਂ ਉਸ ਪਾਸੇ ਵੀ ਨਹੀਂ ਜਾਂਦੇ। ਪਰ ਅੱਜ ਜਿਸ ਤਰ੍ਹਾਂ ਉਹਨੂੰ ਕਿ ਜਿਹੜਾ ਸੈਂਟਰ ਦੇ ਵੱਲੋਂ ਜਿਹੜੀ ਸਿਕਿਉਰਿਟੀ ਮਿਲੀ ਹੋਈ ਆ, ਇਹ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਆ। ਲੱਖੇ ਸਿਧਾਣੇ ਬੁੱਢੇ ਨਾਲੇ ਨੂੰ ਲੈ ਕੇ ਕਿੱਡਾ ਵੱਡਾ ਇਕੱਠ ਹੋ ਗਿਆ। ਲੱਖੇ ਸਿਧਾਣੇ ਉੱਤੇ ਕੇਸ ਦਰਜ ਨਹੀਂ, ਕਿੰਨੇ ਕਿੰਨੇ ਕੇਸ ਦਰਜ ਹੋਏ ਆ। ਲੱਖੇ ਸਿਧਾਣੇ ਦੇ ਸਾਰੇ ਕੇਸ ਆ ਜਿਹੜਾ ਲੰਬੀ ਦੇ ਵਿੱਚ ਆ, ਜੋ ਕੁਝ ਹੋਇਆ, ਸਾਰੇ ਜਿਹੜੇ ਕੇਸ ਨੇ ਉਹ ਰਫਾ ਦਫਾ ਕਿਉਂ ਹੋਈ ਜਾਂਦੇ ਨੇ? ਇਹ ਵੱਡੇ ਸਵਾਲ ਨੇ ਲੋਕਾਂ ਦੇ। ਇਹ ਲੋਕ ਜਿਹੜੇ ਕਹਿ ਰਹੇ ਨੇ ਉਹਨਾਂ ਦੇ ਸਵਾਲ ਨੇ, ਮੈਂ ਨਹੀਂ ਆਪਣੇ ਕੋਲੋਂ ਕਹਿ ਰਿਹਾ। ਤੁਹਾਨੂੰ ਸੁਣਾਉਣੇ ਹੁਣ ਲੱਖੇ ਸਿਧਾਣੇ ਦੀ ਤੇ ਕੀ ਅਸਲ ਦੇ ਵਿੱਚ।
ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਹਨਾ? ਹਰ ਘਟਨਾ, ਹਰ ਕਹਾਣੀ ਦੇ ਦੋ ਪੱਖ ਹੁੰਦੇ ਆ। ਆਪਾਂ ਹਮੇਸ਼ਾ ਇੱਕ ਪੱਖ ਦੇਖਦੇ ਆ, ਦੂਜਾ ਪੱਖ ਆਪਾਂ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੀ ਇਹ ਘਟਨਾ ਤੁਸੀਂ ਗੱਲ ਕਰ ਰਹੇ ਹੋ, ਮੈਂ ਵੀ ਇਹਦੇ ਖਿਲਾਫ ਬੋਲਿਆ। ਕਰਨਲ ਦੀ ਕੁੱਟਮਾਰ ਕਰਨਾ ਉਹ ਬਿਲਕੁਲ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ, ਬਹੁਤ ਨਿੰਦਣਯੋਗ ਘਟਨਾ। ਪਰ ਜਿਹੜੀ ਗੱਲ ਆਪਾਂ ਉੱਥੇ ਕਰ ਰਹੇ ਹਾਂ ਹੁਣ, ਜਿਹੜੀ ਬੀਬੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਬੀਬੀ ਕਰਨਲ ਬਾਠ ਦੇ ਘਰੋਂ ਆ, ਉਹਦੀ ਮੈਂ ਤੁਹਾਨੂੰ ਕਹਾਣੀ ਦੱਸਣ ਲੱਗਿਆ। ਜਿਹੜੀ ਤੁਸੀਂ ਗੱਲ ਮੈਨੂੰ ਪੁੱਛੀ, ਤੁਸੀਂ ਕਿਉਂ ਨਹੀਂ ਗਏ, ਮੇਰਾ ਨਾਂ ਜਾਣ ਦਾ ਕਾਰਨ ਵੀ ਕਿਉਂਕਿ ਅਸੀਂ ਉਸ ਬੀਬੀ ਨਾਲ ਇੱਕ ਧਰਨੇ 'ਚ ਪਹਿਲੀ ਪਹਿਲਾਂ ਵੀ ਇਕੱਠੇ ਹੋ ਚੁੱਕੇ ਹਾਂ। ਮੇਲਾ ਰਾਮ ਦਾ ਕਤਲ ਹੋਇਆ ਸੀਗਾ ਬਠਿੰਡੇ ਹਨੂਮਾਨ ਚੌਂਕ ਦੇ ਵਿੱਚ, ਤਾਂ ਉੱਥੇ ਇਹ ਸਾਲ ਸਾਲ ਡੇਢ ਸਾਲ ਪੁਰਾਣੀ ਗੱਲ ਹੈ।
ਅੱਛਾ।
ਹਾਂ, ਦੋ ਸਾਲ ਪੁਰਾਣੀ ਹੋਣੀ ਹੈ। ਉੱਥੇ ਚੌਂਕ ਦੇ ਵਿੱਚ ਕਿਸੇ ਬੰਦਿਆਂ ਨੇ ਗੋਲੀ ਮਾਰ ਕੇ ਉਹਨੂੰ ਮਾਰਤਾ ਸੀ। ਧਰਨਾ ਲੱਗਿਆ ਉੱਥੇ, ਨਵਜੋਤ ਸਿੱਧੂ ਵੀ ਆਇਆ ਉੱਥੇ, ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦਾ ਬਾਪੂ ਜੀ ਉਹ ਵੀ ਆਏ ਉੱਥੇ, ਹੋਰ ਬੰਦੇ ਵੀ ਆਏ, ਸਾਰਾ ਸ਼ਹਿਰ ਇਕੱਠਾ ਸੀਗਾ। ਚਲੋ ਉੱਥੇ ਆਥਣ ਹੋ ਗਿਆ, ਤਿੰਨ ਚਾਰ ਵੱਜ ਗਏ। ਚਾਰ ਵਜੇ ਅਸੀਂ ਅੱਗੇ ਰਾਈ ਕਰ ਰਹੇ ਸੀਗੇ ਸਾਰੇ ਬੰਦਿਆਂ ਨਾਲ ਵੀ ਆਪਾਂ ਧਰਨਾ ਦਿਨ ਰਾਤ ਲਈ ਆਪਾਂ ਪੱਕਾ ਕਰੀਏ, ਚਲਾਈਏ, ਵੀ ਜਿੰਨਾ ਚਿਰ ਕੋਈ ਬੰਦੇ ਨਹੀਂ ਫੜੇ ਜਾਂਦੇ ਵੀ ਸ਼ਿਸ਼ਕਾਰ ਨਹੀਂ ਕਰਨਾ। ਤਾਂ ਇਹ ਬੀਬੀ ਅਚਾਨਕ ਪ੍ਰਗਟ ਹੁੰਦੀ ਆ ਉੱਥੇ, ਜਿਹੜੀ ਕਰਨਲ ਬਾਠ ਦੀ ਜਿਹੜੀ ਮੈਂ ਗੱਲ ਕਰ ਰਿਹਾ, ਇਹ ਬੀਬੀ ਪ੍ਰਗਟ ਹੁੰਦੀ ਆ ਤੇ ਬੀਬੀ ਇਹ ਕਹਿੰਦੀ ਵੀ ਮੈਂ ਭੈਣ ਆ, ਮੈਂ ਉੱਥੇ ਹੀ ਖੜਾ, ਉੱਥੇ ਨਵਜੋਤ ਸਿੱਧੂ ਖੜਾ, ਉੱਥੇ ਡੀਸੀ ਜਿਹੜੇ ਹੁਣ ਜਿਹੜੇ ਹੁਣ ਸ਼ਾਇਦ ਕੀ ਨਾਂ ਇਹਨਾਂ ਦਾ, ਜਿਹੜੇ ਪਰੇ ਅਹਿਮਦ ਪਰੇ ਸ਼ਾਇਦ ਜਿਹੜੇ ਡੀਸੀ ਹੁਣ ਬਠਿੰਡਾ ਲੱਗੇ, ਇਹੀ ਸ਼ਾਇਦ ਉਦੋਂ ਪਿਛਲੀ ਬਦਲ ਬਦਲ ਗਏ ਸੀ, ਪਹਿਲਾਂ ਡੀਸੀ ਇਹੀ ਹੁੰਦੇ ਸੀ। ਇਹ ਵੀ ਉੱਥੇ ਮੌਕੇ ਤੇ ਖੜੇ ਨੇ, ਉੱਥੇ ਐਸਪੀ ਖੜਾ, ਉੱਥੇ ਹੋਰ ਅਧਿਕਾਰੀ ਵੀ ਖੜੇ ਆ। ਤਾਂ ਇਹ ਗੱਲ ਚੱਲ ਰਹੀ ਆ ਤੇ ਬੀਬੀ ਆਉਂਦੀ ਆ, ਕਹਿੰਦੀ ਜੀ ਮੈਂ ਪਰਿਵਾਰ ਵੱਲੋਂ ਆ ਤੇ ਮੈਂ ਮੇਲਾ ਰਾਮ ਦੀ ਭੈਣ ਆ। ਚਲੋ ਅਸੀਂ ਆਖਿਆ ਵੀ ਪਰਿਵਾਰ ਦੇ ਮੈਂਬਰ ਗੱਲ ਕਰ ਰਹੇ ਆ, ਅਸੀਂ ਥੋੜ੍ਹਾ ਪਿੱਛੇ ਹਟ ਗਏ। ਅੱਜ ਇਸ ਗੱਲ ਤੇ ਜਦ ਫੜ ਰੱਖੀ ਸੀ ਜਾਂ ਜ਼ੋਰ ਦੇ ਰਹੇ ਸੀਗੇ ਵੀ ਯਾਰ ਨਹੀਂ, ਇਹ ਸੰਸਕਾਰ ਨਹੀਂ ਹੋਊਗਾ ਜਿੰਨਾ ਚਿਰ ਇਹ ਮਤਲਬ ਕਿ ਬੰਦੇ ਨਹੀਂ ਫੜੇ ਜਾਂਦੇ, ਬੰਦੇ ਟਰੇਸ ਨਹੀਂ ਹੁੰਦੇ। ਚਲੋ ਇਹ ਬੀਬੀ ਨੇ ਜੀ ਕਰਕੇ ਪਤਾ ਨਹੀਂ ਕੀ ਗਿੱਟਮਿੱਟ ਕੀਤੀ ਤੇ ਚਲੋ ਜੀ ਚਲੋ ਠੀਕ ਆ ਜੀ, ਹੋ ਗਿਆ ਜੀ, ਹੋ ਗਿਆ, ਹੋ ਗਿਆ, ਤੇ ਧਰਨਾ ਚੱਕਿਆ ਗਿਆ।
ਹੂੰ
ਉਦੋਂ ਬਾਅਦ ਇਹ ਬੀਬੀ ਗਾਇਬ ਹੋ ਗਈ। ਬੰਦਾ ਮਰ ਜਾਂਦਾ, ਉਹਦੇ ਸਾਨ ਮਾਰੇ ਵੀ ਹੁੰਦੇ ਆ।
ਹੂੰ
ਪਰਿਵਾਰ ਨੂੰ ਤਾਂ ਉਹਦੇ ਘਰ ਵਾਲੀ ਸੀ, ਉਹਨੂੰ ਤਾਂ ਸੁਰਤੀ ਕੋਈ ਨਹੀਂ ਸੀ, ਬੌਂਦਲੀ ਪਈ ਸੀ।
ਹੂੰ
ਹੋਰ ਪਰਿਵਾਰ ਦੇ ਬੱਚੇ ਸੀਗੇ ਛੋਟੇ, ਉਹ ਬੌਂਦਲੇ ਪਏ ਸੀ। ਹੁਣ ਜਦੋਂ ਇੱਕ ਬੰਦਾ, ਅੱਛਾ ਹੁਣ ਇੱਕ ਗੱਲ ਇਹ ਵੀ ਹੁੰਦੀ ਹੈ ਬਾਈ, ਜਦੋਂ ਮਤਲਬ ਕਿ ਇਹੋ ਜਿਹੀ ਘਟਨਾ ਦੇ ਵਿੱਚ ਆਪਾਂ ਆਉਣੇ ਆ ਹਨਾ, ਕੋਈ ਬੰਦਾ ਇਹ ਕਹਦੇ ਵੀ ਯਾਰ ਮੈਂ ਫਲਾਣੇ ਦਾ ਭਰਾ, ਮੈਂ ਫਲਾਣੇ ਦੀ ਭੈਣ ਆ ਜਾਂ ਮੈਂ ਘਰ ਵਾਲੀ, ਉੱਥੇ ਥੋੜ੍ਹੀ ਕੋਈ ਪੁੱਛਦਾ ਵੀ ਯਾਰ ਇੰਨੇ ਸਦਮੇ 'ਚ ਵੀ ਤੂੰ ਕਿਹੜੇ ਪਾਸੋਂ ਭੈਣ ਆ, ਮਾਸੀ ਦੀ ਕੁੜੀ ਆ, ਭੂਆ ਦੀ ਕੁੜੀ ਆ, ਮਾਮੇ ਦੀ, ਕਿਹੜੇ ਪਾਸੋਂ ਹਨਾ, ਸਕੀ ਭੈਣ ਆ, ਕੋਈ ਥੋੜ੍ਹੀ ਪੁੱਛਦਾ।
ਹੂੰ
ਸਾਨੂੰ ਵੀ ਲੱਗਿਆ ਵੀ ਠੀਕ ਹੈ ਯਾਰ ਇੱਕ ਇਹ। ਅੱਛਾ ਇਹਨੇ ਇਹ ਹੋਰ ਵੀ ਗੱਲ ਜਿਹੜੀ ਇਹ ਕਹਿ ਰਹੀ ਸੀਗੀ ਬੀਬੀ ਇਹ ਕਰਨਲ ਬਾਠ ਦੇ ਘਰੋਂ ਕਿ ਮੈਂ ਜੀ ਮੈਂ ਸਾਡੀ ਗ੍ਰਹਿ ਮੰਤਰਾਲੇ ਨਾਲ ਗੱਲ ਹੋ ਗਈ ਹੈ, ਸਾਡੀ ਫਲਾਣੇ ਥਾਂ ਗੱਲ ਹੋ ਗਈ ਹੈ, ਅਸੀਂ ਆਈ ਬੀ 'ਚ ਹਾਂ, ਮੇਰੇ ਹਸਬੈਂਡ I B 'ਚ ਹੈ, ਇਸ ਤਰ੍ਹਾਂ ਦੀਆਂ ਗੱਲਾਂ ਵੀ ਉੱਥੇ ਜਿਹੜੀਆਂ ਸਾਹਮਣੇ ਆਈਆਂ ਉਦੋਂ ਵੀ ਬੀਬੀ ਨੇ ਕੀਤੀਆਂ। ਤਾਂ ਚਲੋ ਉਦੋਂ ਬੀਬੀ, ਉਹ ਤੋਂ ਬਾਅਦ ਬੀਬੀ ਮੈਂ ਨਾ ਕਿਸੇ ਸਰਕਾਰ ਤੇ ਦੇਖੀ ਤੇ ਨਾ ਕਿਸੇ ਭੋਗ ਤੇ ਦੇਖੀ ਤੇ ਮੁੜ ਕੇ ਬੀਬੀ ਥਿਆਈ ਨਹੀਂ।
ਹੂੰ
ਤੇ ਉਹ ਹੁਣ ਜਦੋਂ ਮੈਂ ਆਹ ਸਾਰੀ ਗੱਲਬਾਤ ਦੇਖੀ ਆ, ਕਰਨਲ ਬਾਠ ਵਾਲਾ ਮਸਲਾ ਹੋਇਆ, ਦੇਖੋ ਮੈਂ ਪੁਲਿਸ ਨੂੰ ਕੋਈ ਜਸਟੀਫਾਈ ਨਹੀਂ ਕਰਦਾ, ਪੁਲਿਸ ਨੇ ਸਹੀ, ਪੁਲਿਸ ਨੇ ਗਲਤ ਕੀਤਾ, ਪੁਲਿਸ ਜੋ ਝੂਠੇ ਮੁਕਾਬਲੇ ਕਰ ਰਹੀ ਹੈ ਗਲਤ ਕਰ ਰਹੀ ਆ। ਪਰ ਮੈਂ ਜਿਹੜੀ ਦੂਜਾ ਪੱਖ, ਮੈਂ ਇਹਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ ਕੰਮ ਕਰ ਰਹੀ, ਸਿਆਸਤ ਤਾਂ ਨਹੀਂ ਕੰਮ ਕਰ ਰਹੀ।
ਹੂੰ
ਮੈਂ ਕਹਿੰਦਾ ਜਿਹੜੇ ਬੰਦਿਆਂ ਨੇ, ਜਿਹੜੇ ਮੁਲਾਜ਼ਮਾਂ ਨੇ ਉੱਥੇ ਪੁਲਿਸ ਵਾਲਿਆਂ ਨੇ ਉਹਨੂੰ ਕੁੱਟਿਆ ਕਰਨਲ ਨੂੰ, ਜਾਂ ਉੱਥੇ ਕੀ ਘਟਨਾ ਹੋਈ ਹੈ, ਇਹ ਇਹ ਹਲੇ ਜਾਂਚ ਦਾ ਵਿਸ਼ਾ ਤਾਂ ਕੋਈ ਪਤਾ ਨਹੀਂ। ਪੁਲਿਸ ਆਪਾਂ ਨੂੰ ਕੋਈ, ਆਪਾਂ ਨੂੰ ਦੋ ਰਾਵਾਂ ਨਹੀਂ, ਪੁਲਿਸ ਦੇ ਮੂੰਹ ਨੂੰ ਖੂਨ ਤਾਂ ਲੱਗੀ ਹੋਇਆ ਬਾਈ। ਇਹ ਤਾਂ ਅੱਸੀ ਨੱਬੇ ਦੇ ਦੌਰ ਦੇ ਵਿੱਚ ਵੀ ਆਪਾਂ ਦੇਖਿਆ ਤੇ ਅੱਜ ਵੀ ਦੇਖ ਰਹੇ ਹਾਂ।
ਹੂੰ
ਪਰ ਇਸ ਕਹਾਣੀ ਦਾ ਜਿਹੜਾ ਮੈਂ ਕਹਿੰਦਾ ਵੀ ਜਿਹੜਾ ਬੀਬੀ ਦੀ ਗੱਲ ਮੈਂ ਕਰ ਰਿਹਾ, ਜਿਹੜੀ ਬੀਬੀ ਬਠਿੰਡੇ ਦੇ ਵਿੱਚ ਇਹ ਕਰਕੇ ਗਈ ਆ, ਉਹ ਬੀਬੀ ਦੇ ਪਿੱਛੇ ਕੋਈ ਸਿਆਸਤ ਕੰਮ ਕਰ ਰਹੀ ਹੈ, ਕੋਈ ਧਿਰ ਕੰਮ ਕਰ ਰਹੀ ਹੈ, ਇਹਦਾ ਵੀ ਇੱਕ ਸਾਨੂੰ ਜਾਂਚਣ ਦਾ ਵਿਸ਼ਾ ਹੈ। ਮੈਂ ਤਾਂ ਬੀਬੀ ਦੇ ਕਿਰਦਾਰ ਤੋਂ ਗੱਲ ਕਰ ਰਿਹਾ।
ਤੁਹਾਨੂੰ ਤੁਹਾਨੂੰ ਕੀ ਹੁਣ ਸ਼ੱਕ ਹੈ ਕਿ ਇਹਦਾ ਉਹ ਪਤੀ ਵੀ ਨਹੀਂ ਹੋ ਸਕਦਾ ਜਾਂ ਨਹੀਂ ਕਿ ਜਾਂ ਹੋਰ ਕੋਈ ਸ਼ੱਕ ਹੈ?
ਨਹੀਂ ਮੈਂ ਨਹੀਂ ਮੈਂ ਨਹੀਂ ਨਹੀਂ ਮੈਂ ਨਹੀਂ ਇਹ ਕਹਿੰਦਾ ਵੀ ਇਹ ਮਤਲਬ ਕਿ ਹੋ ਸਕਦਾ ਜਾਂ ਨਹੀਂ ਹੋ ਸਕਦਾ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਪਰ ਮੈਂ ਤਾਂ ਬੀਬੀ ਦੇ ਤੁਹਾਨੂੰ ਜੋ ਮੈਂ ਜਾਣਦਾ ਜਿੰਨਾ ਕਿ ਬੀਬੀ ਬਾਰੇ, ਵੀ ਬੀਬੀ ਆਈ, ਪ੍ਰਗਟ ਹੋਈ, ਬੀਬੀ ਉੱਥੇ ਧਰਨਾ ਚੁਕਾ ਕੇ ਰਾਜੀਨਾਮਾ ਕਰਾ ਕੇ ਤੇ ਬੀਬੀ ਫੁਰ ਹੋ ਗਈ, ਬੀਬੀ ਨਹੀਂ ਲੱਭੀ।
ਕੀ ਇਹ ਵਾਕਈ ਉਹ ਬੀਬੀ ਸੀ?
ਉਹੀ ਬੀਬੀ ਦੀਆਂ ਵੀਡੀਓ ਹੈਗੀਆਂ ਨੇ, ਇਹਦੀਆਂ ਫੋਟੋਆਂ ਹੈਗੀਆਂ ਨੇ, ਸਾਮੀ ਬੀਬੀ ਆ ਇਹ।
ਅੱਛਾ।
ਤਾਂ ਹੁਣ ਇਹ ਮੈਂ ਇਹ ਕਹਿੰਦਾ ਵੀ ਅੱਜ ਵੀ ਬੀਬੀ ਬਹੁਤ ਰੌਲਾ ਪਾ ਰਹੀ ਹੈ, ਠੀਕ ਹੈ, ਪਾਉਣਾ ਵੀ ਚਾਹੀਦਾ ਜਿਹਦੇ ਘਰ ਵਾਲਾ ਕੁੱਟਿਆ ਗਿਆ ਜਾਂ ਮੁੰਡਾ ਕੁੱਟਿਆ ਗਿਆ, ਜੋ ਵੀ ਉੱਥੇ ਘਟਨਾ ਹੋਈ ਹੈ। ਪਰ ਮੈਂ ਕਹਿੰਦਾ ਇਸ ਪੱਖ ਦੇ ਉੱਤੇ ਸਾਨੂੰ ਇਹ ਪਹਿਲੂ ਵੀ ਜਾਣਨਾ ਚਾਹੀਦਾ ਵੀ ਯਾਰ ਇਹ ਬੀਬੀ ਦੇ ਪਿੱਛੇ ਕੀ ਹੋਰ ਤਾਕਤ ਤਾਂ ਨਹੀਂ ਹੈਗੀ, ਕੀ ਗੱਲਬਾਤ ਹੈ, ਇਹ ਕਾਰਨ ਕੀ ਹੈ, ਕੋਈ ਹੋਰ ਝਗੜਾ ਤਾਂ ਨਹੀਂ ਹੈਗਾ।
ਹੂੰ ਹੂੰ
ਤਾਂ ਮੈਂ ਇਹ ਗੱਲ ਕਰ ਰਿਹਾ ਵੀ ਅਸੀਂ ਤਾਂ ਭਰਾਵਾ ਮੈਂ ਉੱਥੇ ਗਿਆ ਨਹੀਂ। ਤੇ ਦੂਜੀ ਮੈਂ ਤੈਨੂੰ ਗੱਲ ਜਿਵੇਂ ਜਿਵੇਂ ਮੈਂ ਪਹਿਲਾਂ ਕਿਹਾ ਵੀ ਸਾਡੇ ਲੋਕਾਂ ਦੀ ਇੱਕ ਫਿਤਰਤ ਆ, ਸਾਡੇ ਲੋਕ ਜੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਰੀ ਗੱਲ ਨੂੰ ਦੱਬ ਦੇਣ, ਫਿਰ ਦੱਬੀ ਤੁਰੇ ਜਾਂਦੇ ਆ, ਦੱਬੀ ਨਾ ਸਿਰਾ ਨਾ ਮੂੰਹ ਨਾ ਮੱਥਾ ਕੁਛ ਨਹੀਂ ਦੇਖਦੇ, ਫਿਰ ਉਹ ਚਾਹੇ ਉਹ ਗਲਤ ਆ ਚਾਹੇ ਉਹ ਸਹੀ ਆ, ਉਹ ਹਨੇਰੀ ਉਠਾ ਦਿੰਦੇ ਆ।
ਹੂੰ ਹੂੰ
ਦੂਜਾ ਪੱਖ ਤਾਂ ਦੱਬ ਹੀ ਦਿੰਦੇ ਆ।
ਹੂੰ
ਮੈਂ ਪਿਛਲੀ ਤੁਹਾਨੂੰ ਪਿੱਛੇ ਥੋੜੇ ਦਿਨਾਂ ਦੀ ਗੱਲ ਦੱਸਦਾ, ਪਿੱਛੇ
ਇਹ ਸਨ ਲੱਖਾ ਸਿਧਾਣਾ, ਜਿਹਦੇ ਕਿ ਇੱਕ ਚੈਨਲ ਉੱਤੇ, ਨਿੱਜੀ ਚੈਨਲ ਉੱਤੇ ਜਿਹੜੀ ਨੌਜਵਾਨ ਜੀ ਨੇ ਇੰਟਰਵਿਊ ਕੀਤੀ ਆ। ਲੱਖੇ ਸਿਧਾਣੇ ਦੀ ਤੁਸੀਂ ਸਾਰੀ ਵੀਡੀਓ ਸੁਣ ਲਈ ਆ। ਹੁਣ ਲੱਖੇ ਸਿਧਾਣੇ ਨੇ ਕਿਹਾ ਕਿ ਮੈਂ ਉਸੇ ਧਰਨੇ ਦੇ ਵਿੱਚ ਜਿੱਥੇ ਕਰਨਲ ਬਾਠ ਦੀ ਘਰ ਵਾਲੀ ਨੇ ਧਰਨਾ ਲਾਇਆ ਸੀ, ਉੱਥੇ ਮੈਂ ਇਸ ਕਰਕੇ ਨਹੀਂ ਗਿਆ ਕਿ ਬੀਬੀ ਜਿਹੜਾ ਹਨੂਮਾਨ ਚੌਂਕ ਦੇ ਵਿੱਚ ਧਰਨਾ ਲੱਗਿਆ ਸੀ ਕਿ ਉੱਥੇ ਜਿਹੜੀ ਕਿ ਉਹਨਾਂ ਨਾਲ ਗਿੱਟਮਿੱਟ ਕਰਕੇ ਜਿਹੜੀ ਉੱਥੋਂ ਲਾਪਤਾ ਹੋ ਗਈ ਬੀਬੀ। ਹੁਣ ਤੁਸੀਂ ਇਹ ਸਾਰੀ ਗੱਲਬਾਤ ਸੁਣ ਲਈ ਆ। ਤੇ ਦੂਸਰੀ ਲੱਖਾ ਸਿਧਾਣਾ ਕਹਿ ਰਿਹਾ ਕਿ ਇਸ ਬੀਬੀ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਜਾਂ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ, ਜਾਂ ਕਿਹੜੀ ਸਰਕਾਰ ਕੰਮ ਕਰ ਰਹੀ ਆ। ਮੈਂ ਹੁਣ ਇੱਥੇ ਇੱਕ ਬੜੀ ਮੈਂ ਲੱਖੇ ਸਿਧਾਣੇ ਨੂੰ ਵੀ ਕਹਿਣਾ ਤੇ ਆਮ ਲੋਕਾਂ ਨੂੰ ਵੀ ਕਹਿਣਾ, ਜਾਂ ਤਾਕਤਾਂ ਦਾ ਉੱਥੇ ਕੰਮ ਹੁੰਦਾ ਜੇਕਰ ਬੰਦਾ ਕਿਸੇ ਹੋਰ ਦਾ ਫਾਇਦਾ ਲੈਂਦਾ ਹੋਵੇ, ਕੋਈ ਘਟਨਾ ਕਿਸੇ ਦੀ ਹੋਰ ਹੋਈ ਹੋਵੇ, ਬੰਦਾ ਵਿੱਚ ਆ ਕੇ ਵਿੱਚ ਵੜ ਜੇ ਕਿ ਭਾਈ ਮੈਂ ਕੰਮ ਨਿਮੇੜਦਾ, ਮੇਰੇ ਹੱਥ ਵਿੱਚ ਸਾਰਾ ਕੰਮ ਆ। ਉੱਥੇ ਤਾਂ ਆਪਾਂ ਸ਼ੱਕ ਕਰੀਏ ਕਿ ਭਾਈ ਇਹ ਜਿਹੜਾ ਕੰਮ ਇਹ ਬੀਬੀ ਕਿੱਥੋਂ ਚੱਲ ਕੇ ਆਈ ਆ, ਇਹਦਾ ਪਿੰਡ ਕਿਹੜਾ ਗਾ, ਇਹ ਘਟਨਾ ਕਿੱਥੋਂ ਦੀ ਆ। ਪਰ ਜਦੋਂ ਉਹਦੇ ਪਤੀ ਦੇ ਨਾਲ ਸਾਰਾ ਕੁਝ ਹੋਇਆ, ਉਹਦੇ ਮੁੰਡੇ ਦੇ ਨਾਲ ਸਾਰਾ ਕੁਝ ਹੋਇਆ, ਪੁਲਿਸ ਵਾਲੇ ਸਾਰੇ ਜਿਹੜੇ ਪਛਾਣ ਲਏ, ਸਾਰੇ ਸੀਸੀਟੀਵੀ ਕੈਮਰੇ ਵਿੱਚ ਆ ਗਏ, ਪੁਲਿਸ ਵਾਲੇ ਵੀਡੀਓ ਕਾਲ ਕਰ ਕਰਕੇ ਕਹਿ ਰਹੇ ਆ ਕਿ ਭੈਣ ਜੀ ਸਾਨੂੰ ਬਖਸ਼ ਦੇ, ਸਾਥੋਂ ਗਲਤੀ ਹੋ ਗਈ। ਤੇ ਹੁਣ ਲੱਖਾ ਸਿਧਾਣਾ ਕਹਿ ਰਿਹਾ ਕਿ ਇਹਦੇ ਪਿੱਛੇ ਕਿਸੇ ਤਾਕਤਾਂ ਦਾ ਹੱਥ ਆ। ਲੈ ਦੱਸੋ, ਇਹ ਗੱਲ ਬਣਦੀ ਹੈ, ਕੋਈ ਤੁਕ ਬਣਦੀ ਹੈ? ਮੈਨੂੰ ਤੁਸੀਂ ਇਹ ਆਪ ਦੱਸ ਦਿਓ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ, ਜਿੰਨੀ ਕੁ ਗੱਲ ਲੱਖੇ ਸਿਧਾਣੇ ਨੂੰ ਸੋਝੀ ਆ ਉਨੀ ਕੁ ਸਾਨੂੰ ਸੋਝੀ ਆ। ਹਰ ਇੱਕ ਨੂੰ ਬੋਲਣ ਦਾ ਅਧਿਕਾਰ ਆ। ਜੇਕਰ ਲੱਖੇ ਦੇ ਸਿਧਾਣੇ ਨੂੰ ਅਧਿਕਾਰ ਆ ਤੇ ਸਾਨੂੰ ਵੀ ਅਧਿਕਾਰ ਆ ਬੋਲਣ ਦਾ, ਅਸੀਂ ਵੀ ਬੋਲਿਆ ਕਰੀਏ। ਹੁਣ ਲੱਖੇ ਸਿਧਾਣੇ ਦੇ ਵੱਡੇ ਸਵਾਲ ਚੱਕੇ ਨੇ। ਦੇਖੋ, ਇਹ ਤਾਂ ਜੇ ਸੀਬੀਆਈ ਜਾਂਚ ਕਰ ਲਵੇ ਸਾਰਾ ਕੁਝ ਸਾਹਮਣੇ ਹੋ ਸਕਦਾਗਾ, ਸਾਰਾ ਪਾਰ ਨਿਤਾਰਾ ਹੋ ਸਕਦਾਗਾ। ਜਦੋਂ ਪਰਿਵਾਰ ਕਹਿ ਰਿਹਾ ਕਿ ਸੀਬੀਆਈ ਜਾਂਚ ਹੋਵੇ, ਜੇਕਰ ਇਹਦੇ ਮਗਰ ਕੋਈ ਏਜੰਸੀ ਹੁੰਦੀ, ਇਹਦੇ ਮਗਰ ਕੋਈ ਤਾਕਤਾਂ ਹੁੰਦੀਆਂ, ਪਰਿਵਾਰ ਦੇ ਹੱਡ ਗੋਡੇ ਕੁੱਟਤੇ, ਪਰਿਵਾਰ ਦਾ ਜਿਹੜਾ ਪਤੀ ਉਹਦਾ ਮਾਰਨ ਵਾਲਾ ਕਰਤਾ, ਮੁੰਡਾ ਮਾਰਨ ਵਾਲਾ ਕਰ ਦਿੱਤਾ, ਪੁਲਿਸ ਵਾਲੇ ਗਲਤੀਆਂ ਮੰਨੀ ਜਾਂਦੇ ਆ ਕਿ ਸਾਨੂੰ ਬੀਬਾ ਮਾਫ ਕਰ ਦੇ, ਭੈਣ ਜੀ ਸਾਨੂੰ ਮਾਫ ਕਰ ਦੇ। ਉਹ ਕੋਰਟਾਂ ਦੇ ਵਿੱਚ ਭੱਜੇ ਫਿਰਦੇ ਆ, ਕਹਿੰਦੇ ਕਿ ਬੀਬੀ ਦੇ ਮਗਰ ਲੱਖਾ ਸਿਧਾਣਾ ਕਹਿੰਦਾ ਤਾਕਤ ਕੰਮ ਕਰ ਰਹੀ ਆ। ਇਹ ਗੱਲ ਜਾਂਦੀ ਕਿੱਧਰ ਨੂੰ ਆ? ਲੱਖਾ ਸਿਧਾਣਾ ਵੀਰ ਜੀ, ਗੱਲ ਤੁਹਾਡੀ ਦੇਖੋ, ਤੁਸੀਂ ਆਪਣੇ ਐਂਗਲ ਤੋਂ ਗੱਲ ਕੀਤੀ ਆ, ਹਰ ਇੱਕ ਬੰਦਾ ਆਪਣੇ ਆਪਣੇ ਐਂਗਲ ਤੋਂ ਗੱਲ ਕਰਦਾਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਹਦੇ ਜਿਹੜਾ ਪਤੀ ਕੁੱਟਿਆ ਹੋਵੇ ਉਹ ਦਰ-ਦਰ ਭਟਕਦੀ ਫਿਰਦੀ ਆ, ਉਹਦੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਫੌਜ ਦੇ ਵੱਡੇ ਵੱਡੇ ਸੈਨਿਕ ਆ ਰਹੇ ਨੇ, ਬੋਲ ਰਹੇ ਨੇ ਹੱਕ ਦੇ ਵਿੱਚ ਆ ਕੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਜੇ ਬੀਬੀ ਦੇ ਮਗਰ ਕੋਈ ਤਾਕਤ ਹੁੰਦੀ ਜਾਂ ਏਜੰਸੀਆਂ ਦਾ ਬੀਬੀ ਹੱਥ ਠੋਕਾ ਹੁੰਦੀ ਤੁਹਾਡੇ ਕਹਿਣ ਮੁਤਾਬਕ, ਤਾਂ ਇਹਨੂੰ ਭਾਈ ਦੂਜੇ ਦਿਨ ਹੀ ਇਨਸਾਫ ਮਿਲ ਜਾਂਦਾ ਤੇ ਬਾਰਾਂ ਦੇ ਬਾਰਾਂ ਪੁਲਿਸ ਵਾਲੇ ਟੰਗੇ ਜਾਣੇ ਸੀ। ਹੁਣ ਤਾਂ ਇਕੱਲੇ ਪੁਲਿਸ ਵਾਲੇ ਕੀ, ਬੜੇ ਬੜੇ ਅਫਸਰ ਹੋਰ ਵੀ ਟੰਗੇ ਜਾਣੇ ਸੀ।
ਜੇ ਬੀਬੀ ਏਜੰਸੀਆਂ ਦੀ ਐਡੀ ਵੱਡੀ ਜਿਹੜਾ ਰਾਓ ਏਜੰਸੀ ਤੇ ਆਈਬੀ ਦਾ ਤੁਸੀਂ ਗੱਲ ਕੀਤੀ ਆ, ਏਜੰਸੀਆਂ ਕੇਂਦਰ ਦੀਆਂ ਏਜੰਸੀਆਂ ਨੇ ਇਹ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਬੰਦਾ ਮਾਰਿਆ ਉਹਦੀਆਂ ਏਜੰਸੀਆਂ, ਕਿੰਨੇ ਕਤਲ ਹੋਏ ਨੇ ਬਾਹਰਲੇ ਦੇਸ਼ਾਂ ਦੇ ਵਿੱਚ। ਰਾਓ ਏਜੰਸੀ ਦਾ ਸਭ ਤੋਂ ਪਹਿਲਾ ਜਿਹੜਾ ਪਹਿਲਾ ਹੱਥ ਆਉਂਦਾਗਾ, ਜਿਹੜੀ ਭਾਰਤੀ ਏਜੰਸੀ ਆ। ਮੈਂ ਤਾਂ ਇਹ ਕਮਾਲ ਦੀ ਗੱਲ ਆ ਵੀ ਇਹਦੇ ਉੱਤੇ ਏਜੰਸੀਆਂ ਦਾ ਕੀ ਮਤਲਬ ਆ? ਕੁੱਟਿਆ ਉਹਦਾ ਪਤੀ ਹੋਇਆ, ਕੁੱਟਿਆ ਉਹਦਾ ਮੁੰਡਾ ਹੈਗਾ, ਕਹਿੰਦੇ ਏਜੰਸੀਆਂ ਕੰਮ ਕਰ ਰਹੀਆਂ। ਬਾਕੀ ਭਾਈ ਤੁਸੀਂ ਸਿਆਣੇ ਹੋ, ਜਿਹੜੇ ਵੀਡੀਓ ਸੁਣਦੇ ਆ, ਇਹ ਵੀਡੀਓ ਕਰਨਲ ਦੀ ਸਾਡੀ ਉਹ ਭੈਣ ਤੇ ਇੱਕ ਬੀਬੀ ਬਾੜ ਤੱਕ ਜ਼ਰੂਰ ਪਹੁੰਚਾ ਦਿਓ, ਰੀਤੂ ਬਾੜ ਤੱਕ ਤੇ ਉਸ ਦੇ ਪਰਿਵਾਰ ਤੱਕ। ਇਹ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ, ਕਿਉਂਕਿ ਸਵਾਲ ਕਰਨੇ, ਸਵਾਲ ਚੁੱਕਣੇ ਹਰ ਇੱਕ ਦਾ ਜਿਹੜਾ ਫਰਜ਼ ਹੁੰਦਾ, ਪਰ ਇਹ ਵੀ ਨਹੀਂ ਕਿ ਵੀ ਆਪਾਂ ਇੱਕ ਤਰਫੇ ਪਿੱਛੇ ਪੈ ਜਾਈਏ। ਹੁਣ ਪੁਲਿਸ ਨੇ ਸਰੇਆਮ ਕੁੱਟੇ ਨੇ, ਪੁਲਿਸ ਵਾਲੇ ਮੰਨ ਰਹੇ ਨੇ, ਇਹ ਤਾਂ ਸਿੱਧਾ ਕਲੀਅਰ ਆ, ਇਹਦੇ ਵਿੱਚ ਤਾਂ ਕੋਈ ਲੁਕੀ ਛਿਪੀ ਗੱਲ ਹੀ ਨਹੀਂ। ਤੇ ਫਿਰ ਲੱਖੇ ਸਿਧਾਣੇ ਨੇ ਭਾਈ ਜਿਹੜਾ ਮੁੰਡਾ ਮਾਰਿਆ ਲੱਖਾ ਸਿਧਾਣਾ ਜਸਪ੍ਰੀਤ ਸਿੰਘ ਆ, ਉਹਦੇ ਬਾਰੇ ਵੀ ਖੁਲਾਸਾ ਕਰ ਦਿੰਦਾ ਕਿ ਭਾਈ ਉਹ ਫੇਕ ਐਨਕਾਊਂਟਰ ਕੀਤਾ, ਉਹ ਵੀ ਕਹਿ ਦਿੰਦਾ। ਬੜਾ ਵੱਡਾ ਕੁਝ ਇੱਥੇ ਬੋਲਣ ਨੂੰ ਆ। ਤੇ ਇਹਦੇ ਜਿਹੜਾ ਸਬੰਧ ਦੇ ਵਿੱਚ ਹੁਣ ਤੁਸੀਂ ਕੀ ਇਤਫਾਕ ਰੱਖਦੇ ਹੋ? ਕੀ ਲੱਖੇ ਸਿਧਾਣੇ ਦੀਆਂ ਗੱਲਾਂ ਇਹ ਬਿਲਕੁਲ ਸਹੀ ਨੇ, ਸਹੀ ਕਹਿ ਰਿਹਾ, ਜਾਂ ਲੱਖੇ ਸਿਧਾਣੇ ਦੀਆਂ ਗੱਲਾਂ ਕਿੰਨੀ ਕੁ ਤੁਹਾਨੂੰ ਵਜ਼ਨਦਾਰ ਲੱਗਦੀਆਂ ਨੇ? ਕੀ ਲੱਖਾ ਸਿਧਾਣਾ ਸਹੀ ਬੋਲ ਰਿਹਾ? ਠੀਕ ਆ ਕਿ ਭਾਈ ਬੀਬੀ ਉੱਥੇ ਗਈ ਹੋਣੀ, ਹਨੂੰਮਾਨ ਚੌਂਕ 'ਚ ਗਈ ਹੋਣੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਕੱਠ ਵਿੱਚ ਗਈ ਹੋਣੀ, ਤੁਹਾਡੀਆਂ ਗੱਲਾਂ ਸੱਚੀਆਂ ਨੇ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ RAW ਦੀ ਜਿਹੜੀ ਏਜੰਸੀ ਇਹਦੇ ਪਿੱਛੇ ਹੱਥ ਆ ਜੀ, ਆਈਬੀ ਦੀ ਜਿਹੜੀ ਏਜੰਸੀ ਦੀ ਏਜੰਟ ਆ, ਮੈਨੂੰ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਇਹ ਆਪਣੇ ਮਤਲਬ ਆਪਣਾ ਆਪਾਂ ਇਹ ਕਹਦੇ ਕਿ ਹਾਜ਼ਮ ਨਹੀਂ ਹੁੰਦੀਆਂ। ਤੇ ਬਾਕੀ ਦੇਖੋ ਭਾਈ ਪਰਮਾਤਮਾ ਜਾਣਦਾ, ਕੁਝ ਵੀ ਹੋ ਸਕਦਾ, ਪਰ ਮੈਂ ਕਹਿਣਾ ਕਿ ਕਿਸੇ ਦਾ ਪਤੀ ਕੁੱਟਿਆ ਜਾਵੇ, ਕਿਸੇ ਦਾ ਮੁੰਡਾ ਕੁੱਟਿਆ ਜਾਵੇ, ਕਿਸੇ ਦਾ ਕੋਈ ਹੋਰ ਭੈਣ ਭਾਈ ਪੁਲਿਸ ਵਾਲੇ ਕੁੱਟ-ਕੁੱਟ ਕੇ ਮਾਰ ਦੇਣਾ ਜਾਂ ਫੇਕ ਐਨਕਾਊਂਟਰ ਕਰ ਦੇਣਾ, ਜੇ ਉਹ ਬੰਦਾ ਬੋਲਦਾ ਤਾਂ ਉਹ ਜੀ ਸੀਬੀਆਈ ਦਾ, ਉਹ ਮਾਫ ਕਰਨਾ, ਉਹ ਆਰਓਈ ਦਾ, ਉਹ ਆਈਬੀ ਦਾ ਏਜੰਟ ਆ, ਉਹ ਫਲਾਨੇ ਦਾ ਤਾਕਤਾਂ ਕੰਮ ਕਰ ਰਹੀਆਂ ਨੇ, ਤੇ ਬੰਦਾ ਇਨਸਾਫ ਵੀ ਨਾ ਮੰਗੇ ਆਪਣੇ ਪਰਿਵਾਰ ਦੇ ਲਈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਸੀਂ ਆਪਣੇ ਕਮੈਂਟ ਜਿਹੜੇ ਉਹ ਜ਼ਰੂਰ ਸਾਂਝੇ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।